ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਹੋਏਗਾ, ਇਹ ਪ੍ਰਿੰਟ ਵਿੱਚ ਹੋਏਗਾ, ਫੈਬਰਿਕ ਹੋਏਗਾ ਕਰੇਵ ਦਾ, ਪ੍ਰਿੰਟ ਸ਼ਰਟ ਹੋਏਗੀ, ਨਾਲ ਦੁਪੱਟਾ ਆਪਾਂ ਇਹਦੇ ਰੱਖਿਆ ਚਿਨੌਨ ਦਾ। ਠੀਕ ਹੈ, ਦੁਪੱਟਾ ਖੁੱਲ੍ਹਾ ਡੁੱਲਾ ਢਾਈ ਮੀਟਰ ਹੋਏਗਾ, ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ ਨੈਕ ਤੇ ਜਿਹੜਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਆ। ਨਾਲ ਬਾਟਮ ਜਿਹੜੀ ਪਲੇਨ ਰੱਖੀ ਆ, ਤੁਸੀਂ ਦੇਖ ਸਕਦੇ ਹੋ। ਇਦਾਂ ਸੂਟ ਬਣ ਕੇ ਰੈਡੀ ਹੋਏਗਾ। ਨੈਕਸਟ ਆਪਣੇ ਕੋਲ ਇਹ ਪਰਪਲ ਸ਼ੇਡ 'ਚ ਆ, ਇਹਦੇ ਤੇ ਵੀ ਨੈਕ ਦਾ ਹੈਂਡ ਵਰਕ ਦਾ ਕੰਮ ਕੀਤਾ ਤੇ ਨੀਚੇ ਤੋਂ ਦੋ ਕਲੀਆਂ ਜਾਣਗੀਆਂ ਤੇ ਨਾਲ ਜਿਹੜੀ ਆਪਾਂ ਬਾਟਮ ਰੱਖੀ ਆ ਬਨਾਰਸੀ ਸਟਾਈਲ ਆ। ਤੁਸੀਂ ਇਹਦੇ ਨਾਲ ਪਲਾਜੋ ਸਟਿਚ ਕਰਨਾ ਜਾਂ ਫਿਰ ਤੁਸੀਂ ਬਾਟਮ ਸਟਿਚ ਕਰਨੀ, ਆਪਣੇ ਅਕੋਰਡਿੰਗ ਸਟਿਚ ਕਰ ਸਕਦੇ ਹੋ। ਬਾਜੂ ਤੇ ਵੀ ਇਹਦੇ ਵਰਕ ਹੋਏਗਾ, ਠੀਕ ਹੈ ਜੀ, ਨਾਲ ਦੁਪੱਟਾ ਇਹਦੇ ਚਿਨੌਨ ਦਾ ਹੋਏਗਾ। ਨੈਕਸਟ ਆਪਾਂ ਸੂਟ ਲੈ ਕੇ ਆਏ ਹਾਂ ਜਿਹੜੇ ਕਰੇਪ ਫੈਬਰਿਕ ਦੇ ਵਿੱਚ ਹੋਣਗੇ, ਨਾਲ ਦੁਪੱਟਾ ਇਹਦੇ ਨੈਟ ਦਾ ਹੋਏਗਾ। ਬਹੁਤ ਸੋਹਣਾ ਸ਼ਰਟ ਤੇ ਜਿਹੜਾ ਹੈਵੀ ਕੰਮ ਕੀਤਾ ਹੋਇਆ, ਨਾਲ ਜਿਹੜੀ ਆ ਪੂਰੇ ਆਲ ਓਵਰ ਸੂਟ ਤੇ ਹੀ ਹੈਵੀ ਵਰਕ ਕੀਤਾ ਹੋਇਆ। ਤੁਸੀਂ ਅਗਰ ਇਹਦੀ ਸਲਵਾਰ ਸੂਟ ਸਟਿਚ ਕਰਨਾ, ਉਹ ਵੀ ਕਰ ਸਕਦੇ ਹੋ। ਅਗਰ ਤੁਸੀਂ ਕੋਈ ਗਰਾਰਾ, ਸ਼ਰਾਰਾ ਕੁਛ ਵੀ ਬਣਵਾਉਣਾ ਚਾਹੁੰਦੇ ਆ ਇੱਦਾਂ, ਤਾਂ ਤੁਸੀਂ ਕੁਛ ਵੀ ਬਣਵਾ ਸਕਦੇ। ਜਾਫਾ ਬਣਾਉਣਾ, ਗਰਾਰਾ ਬਣਾਉਣਾ, ਸ਼ਰਾਰਾ ਬਣਾਉਣਾ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜੀ ਆ ਕੁਛ ਵੀ ਸਟਿਚ ਕਰਾ ਸਕਦੇ ਹੋ। ਨਾਲ ਦੁਪੱਟਾ ਨੈੱਟ ਦਾ ਹੋਏਗਾ, ਦੁਪੱਟੇ ਤੇ ਫੋਰ ਸਾਈਡ ਜਿਹੜਾ ਆ ਲੈਸ਼ ਲੱਗੀ ਹੋਏਗੀ ਤੇ ਨਾਲ ਵਰਕ ਵੀ ਕੀਤਾ ਹੋਏਗਾ। ਚੈੱਕ ਕਰੋ, ਇੱਦਾਂ ਸਾਰੇ ਜਿਹੜਾ ਵਰਕ ਕੀਤਾ ਹੋਏਗਾ, ਜਿੱਦਾਂ ਸ਼ਰਟ ਤੇ ਵੀ ਕਹਿ ਲਓ, ਬਾਟਮ ਤੇ ਵੀ। ਅਗਰ ਤੁਸੀਂ ਬਾਟਮ ਲਾਈਕ ਕਰਦੇ, ਬਾਟਮ ਵੀ ਸਟਿਚ ਕਰਾ ਸਕਦੇ ਹੋ। ਅਗਰ ਤੁਸੀਂ ਇਹਨੂੰ ਥੋੜ੍ਹਾ ਹੈਵੀ ਲੁੱਕ 'ਚ ਹੋਰ ਬਣਾਉਣਾ ਚਾਹੁੰਦੇ ਆ, ਕੁਛ ਵੀ ਇਹਦੇ ਰੈਡੀ ਕਰਵਾਉਣਾ ਚਾਹੁੰਦੇ ਆ, ਠੀਕ ਹੈ, ਡਰੈਸ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਆ ਇਹਦੀ, ਤੁਸੀਂ ਆਪਣੇ ਅਕੋਰਡਿੰਗ ਕਿਸੇ ਤਰ੍ਹਾਂ ਵੀ ਇਹਨੂੰ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ, ਜਿੱਦਾਂ ਦੀ ਵੀ ਸਟਿਚਿੰਗ ਚਾਹੁੰਦੇ ਆ ਤੁਸੀਂ, ਲਾਈਕ ਕੁਛ ਵੀ ਬਣਵਾਉਣਾ ਆ, ਤੁਸੀਂ ਸਾਨੂੰ ਦੱਸ ਕੇ ਉਹੀ ਤੁਸੀਂ ਬਣਵਾ ਕੇ ਆਪਣੇ ਕੋਲੋਂ ਰੈਡੀ ਜਿਹੜਾ ਸੂਟ ਆ ਕਰਵਾ ਸਕਦੇ ਹੋ। ਠੀਕ ਹੈ ਜੀ, ਸਟਿਚਿੰਗ ਬਹੁਤ ਵਧੀਆ ਹੋਏਗੀ, ਪਰਫੈਕਟ ਹੋਏਗੀ। ਠੀਕ ਹੈ, ਇਹਨਾਂ ਵਿੱਚ ਆਪਾਂ ਕਾਫੀ ਕਲਰ ਲੈ ਕੇ, ਜਿੱਦਾਂ ਲਾਈਟ ਜਿਹਾ ਪਿਸਤਾ ਹੋ ਗਿਆ, ਨੈਕਸਟ ਨਿਊ ਕਲਰ ਆਪਣਾ ਸਕਾਈ ਦੇ ਵਿੱਚ ਆ ਗਿਆ ਆ। ਠੀਕ ਹੈ, ਕਾਫੀ ਕਲਰ ਲੇਟੈਸਟ ਜਿਹੇ ਲੈ ਕੇ ਆਏ ਆ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਅਕੋਰਡਿੰਗ। ਨੈਕਸਟ ਆ ਗ੍ਰੇ ਕਲਰ ਹੋ ਗਿਆ ਜੀ।
ਦੇਖੋ, ਨਾਲ ਦੁਪੱਟਾ ਜਿਹੜਾ ਹੈ ਉਹ ਹੋਰ ਵੀ ਵਧੀਆ ਹੋਏਗਾ। ਨੈਕਸਟ ਆਹ ਵਾਲੇ ਸੂਟ ਇਹ ਸ਼ਿਮਰ ਦੇ ਵਿੱਚ ਹੋਣਗੇ। ਸ਼ਿਮਰ ਦਾ ਹੀ ਸੂਟ ਹੋਏਗਾ ਤੇ ਨਾਲ ਸ਼ਿਮਰ ਦਾ ਹੀ ਦੁਪੱਟਾ ਹੋਏਗਾ। ਇਹਦੇ ਤੇ ਬਹੁਤ ਸੋਹਣਾ ਮੋਤੀ ਦਾ, ਸਿੱਪੀ ਦਾ ਕੰਮ ਕੀਤਾ ਹੋਇਆ ਆ। ਇਹਦੇ ਵਿੱਚ ਤਿੰਨ ਤੋਂ ਚਾਰ ਕਲਰ ਦੇ ਵਿੱਚ ਆਪਾਂ ਰੈਡੀ ਕੀਤੇ ਆ ਸੂਟ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਲਾਈਕ ਕਰਦੇ ਆ ਤਾਂ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਅਗਰ ਤੁਸੀਂ ਇਹ ਕਲਰ ਤੋਂ ਇਲਾਵਾ ਕਿਸੇ ਹੋਰ ਕਲਰ ਤੇ ਕਸਟਮਾਈਜ਼ ਇਹੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਆ ਤਾਂ ਵੀ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਆ। ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਬਣਾਉਣਾ ਬਣਾ ਸਕਦੇ ਹੋ। ਅਗਰ ਇਹ ਵਾਲਾ ਜਿਹੜਾ ਡਿਜ਼ਾਈਨ ਆ ਤੁਸੀਂ ਸ਼ਿਮਰ ਤੇ ਕਿਸੇ ਹੋਰ ਕਲਰ ਤੇ ਲਾਈਕ ਕਰ ਕਰਦੇ ਹੋ ਤਾਂ ਤੁਸੀਂ ਤਾਂ ਵੀ ਸਾਨੂੰ ਕਲਰ ਦੀ ਫੋਟੋ ਪਾ ਕੇ ਆਪਣਾ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਆਪਣੇ ਕੋਲ ਆਪਾਂ ਆਹ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ, ਜਿਹੜੇ ਕਰੇਪ ਦਾ ਜਿਨ੍ਹਾਂ ਦਾ ਫੈਬਰਿਕ ਰਹੇਗਾ, ਨਾਲ ਦੁਪੱਟੇ ਆਪਾਂ ਇਹਦੇ ਚਿਨੌਨ ਦੇ ਰੱਖੇ ਆ। ਠੀਕ ਹੈ, ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਹੈਗੇ, ਘੱਟੋ ਘੱਟ ਪੰਦਰਾਂ ਤੋਂ ਵੀਹ ਕਲਰ ਹੈਗੇ ਆ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਹੈਗੇ ਆ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਆਪਣੀ ਫੋਟੋ ਪਾ ਕੇ ਜਿਹੜੀ ਆ ਟਿਕ ਮਾਰਕ ਕਰਕੇ ਫੋਟੋ ਪਾ ਕੇ ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਉਹੀ ਕਲਰ ਤੁਹਾਨੂੰ ਜਿਹੜਾ ਆ ਸੂਟ ਤੁਹਾਡੇ ਤੱਕ ਪਹੁੰਚਦਾ ਕਰ ਦੇਵਾਂਗੇ। ਠੀਕ ਹੈ ਜੀ, ਤੁਸੀਂ ਕਿਤੇ ਵੀ ਬੈਠੇ ਆ, ਜਸਟ ਮੈਸੇਜ ਕਰਨਾ, ਆਪਣਾ ਐਡਰੈਸ ਸੈਂਡ ਕਰਨਾ, ਪੇਮੈਂਟ ਕਰਨੀ ਆ ਤੇ ਸੂਟ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਅਗਰ ਕਿਤੇ ਫੋਰਨ ਬੈਠੇ ਆ ਤਾਂ ਤੁਸੀਂ ਤਾਂ ਵੀ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਜੀ। ਨੈਕਸਟ ਆਪਣੇ ਕੋਲ ਆ ਸ਼ਿਮਰ ਦੇ ਵਿੱਚ ਸੂਟ ਹੈਗਾ, ਇਹ ਬਹੁਤ ਹੀ ਹੈਵੀ ਹੋਏਗਾ। ਠੀਕ ਹੈ ਜੀ, ਮੈਰਿਜ ਫੰਕਸ਼ਨ ਦੇ ਲਈ ਬਹੁਤ ਸੋਹਣੇ ਹੈਵੀ। ਇਹਦੇ ਵਿੱਚ ਦੋ ਕਲਰ ਆਪਾਂ ਰੈਡੀ ਕੀਤੇ ਆ, ਜਿਹਦੇ ਵਿੱਚ ਮਿਕਸ ਹੈਂਡ ਤੇ ਮਸ਼ੀਨ ਦਾ ਕੰਮ ਕੀਤਾ। ਦੁਪੱਟੇ ਤੇ ਜਿਹੜਾ ਆ ਫੋਰ ਸਾਈਡ ਲੈਸ਼ ਲਗਾ ਕੇ ਦੁਪੱਟੇ ਨੂੰ ਰੈਡੀ ਕੀਤਾ ਹੈ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ।